ਮੈਨੂੰ ਮਾਰ ਦੇਣਾ ਇਹਨਾਂ ਨੇ।
ਕਿੰਨੇ ਮਾਰ ਦੇਣਾ ਤੈਨੂੰ?
ਮੈਨੂੰ ਰੋਈਦਾ ਨਹੀਂ ਸੇਵਾ ਕਰਦਾ। ਮੇਰੇ ਘਰ ਵਾਲੇ ਨੇ ਮੇਰੇ ਕੋਲ ਤਲਾਕ ਲਿਆ ਵਾ। ਹੁਣ ਮੈਨੂੰ ਮਾਰਨ ਦੀ ਕੋਸ਼ਿਸ਼ ਕਰਨ ਦੇ ਆ। ਅਵੇ ਕੋ ਮੇਰੇ ਭੈਣ ਤੇ ਮੈਨੂੰ ਮੁੰਡਾ ਵੀ ਦੇ ਦੇ, ਮੈਂ ਆਪਣੇ ਮੁੰਡੇ ਬਗੈਰ ਨਹੀਂ ਰਹਿ ਸਕਦੀ। ਮੈਂ ਆਪਣੇ ਮੁੰਡੇ ਬਗੈਰ ਨਹੀਂ ਰਹਿ ਸਕਦੀ।
ਆ ਸਿਰ 'ਚ ਕੀ ਵੱਜਿਆ ਦੱਸ?
ਇਹ ਗੱਡੀ 'ਚ ਮੈਂ ਐਕਸੀਡੈਂਟ, ਚੇਤਾ ਨਹੀਂ ਆਉਂਦਾ, ਸਵੇਰ ਦੀ ਖਪੀ ਜਾਂਦੀ, ਮੈਂ ਨਹੀਂ ਪਤਾ।
ਹੂੰ ਸਾਰਾ ਸਿਰ ਪੜਵਾਇਆ ਹੋਇਆ ਭੈਣ ਨੇ, ਇੱਟ ਮਾਰ ਲਈ ਆਪਦੇ ਸਿਰ 'ਚ ਆਪ ਹੀ। ਖੂਨ ਮੂੰਹ ਤੇ ਜੰਮਿਆ ਪਿਆ, ਸਾਰੇ ਕੰਨਾਂ ਤੇ ਇੱਧਰ ਸਾਈਡਾਂ ਤੇ ਬਲੱਡ ਜੰਮਿਆ ਹੋਇਆ ਪੂਰਾ।
ਨਾ ਬਾਈ ਕੋਈ ਆਂਢ ਗੁਆਂਢ, ਨਾ ਕੋਈ ਭੈਣ ਭਰਾ, ਇਹ ਡਰਦੇ ਆ, ਕੋਈ ਨਹੀਂ ਆਉਂਦਾ।
ਸਵਾਹ ਆਂਢ ਗੁਆਂਢ ਬਚਾਉਂਦੇ ਆ, ਝੂਠ ਨਹੀਂ ਬੋਲਣਾ। ਆ ਵੇਖ ਲਓ। ਨਹੀਂ, ਉਹ ਬਚਾਉਂਦੇ ਹੁਣ।
ਅੰਦਰੋਂ ਬਾਹਰੋਂ ਗੇਟ ਭੰਨਿਆ ਹੋਇਆ ਵਾ, ਉਹ ਵੈਲਡਿੰਗ ਕਰਾਉਣ ਵਾਸਤੇ ਵੀ ਕੋਈ ਨਹੀਂ ਆਇਆ, ਖੁੱਲਾ ਛੱਡ ਕੇ ਆਏ ਦਰਵਾਜ਼ਾ।
ਆ ਵੇਖੋ, ਉਹ ਆਉਂਦੇ ਹੁਣ। ਆ ਝੂਠ ਨਹੀਂ ਬੋਲ। ਆ ਵੇਖ ਲਓ, ਕਿਉਂ ਨਹੀਂ?
ਭੈਣ ਵਾਸਤੇ ਅਰਦਾਸ ਕਰਿਓ ਬਸ।
ਇਹ ਵੇਖੋ, ਵੇਖ ਪਾਗਲ ਹੈਗਾ ਵਾ। ਹੋਰ ਕਿੰਨੇ ਛਿੱਤਰ ਖਾਵਾਂ? ਮੁੰਡਾ ਲੈ ਲੈ, ਹਾਏ, ਹੁਣ ਥੋੜਾ ਦੇਤਾ ਉਹਨੂੰ।
ਇੱਥੇ ਦਵਾਈਆਂ ਦੀ ਨਹੀਂ ਲੋੜ, ਦੁਆਵਾਂ ਦੀ ਲੋੜ।
ਮਕਾਨ ਨਾਲ ਖਾ ਲੈਣ, ਮੈਂ ਕੀ ਲੈਣਾ ਗੰਦੇ ਜਿਹੇ ਮਕਾਨ ਤੋਂ।
ਇੱਥੇ ਇਸ ਭੈਣ ਨੂੰ
ਸਾਈਨ ਕਰਾ ਲੈਣ।
ਡਾਕਟਰਾਂ ਨੇ ਨਹੀਂ, ਤੁਹਾਡੀਆਂ ਅਸੀਸਾਂ ਨੇ ਠੀਕ ਕਰਨਾ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਦਸ ਸਾਲ ਹੋ ਗਏ ਆ ਤੇ ਇਹ ਦਰ ਦਰ ਦੀਆਂ ਠੋਕਰਾਂ ਇਹ ਖਾਂਦੀ ਆ। ਘਰ ਦਾ ਸਭ ਕੁਝ ਬਰਬਾਦ ਹੋ ਗਿਆ, ਬੱਚੇ ਦੀ ਪੜ੍ਹਾਈ ਖਤਮ ਹੋ ਗਈ।
ਸਾਰੀ ਝੂਠ ਨਹੀਂ ਬੋਲਣਾ ਪੁੱਤ।
ਇਹਦੇ ਭਵਿੱਖ ਦੇ ਵਿੱਚ ਜਿਹੜਾ ਮੂਹਰੇ ਹਨੇਰਾ ਹੋਈ ਜਾਂਦਾ ਨਾ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਵੀ ਚਾਨਣ ਕਰ ਸਕੀਏ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਵੀ ਦੀਵਾ ਜਾਂ ਦੀ ਲੌ ਬਾਲ ਸਕੀਏ, ਤਾਂ ਇੱਕ ਅਰਦਾਸ ਕਰਿਓ, ਇੱਕ ਦੁਆ ਕਰਿਓ ਭੈਣ ਰਾਧਾ ਵਾਸਤੇ।
ਹੁਣ ਛੇ ਮਹੀਨੇ ਤੋਂ ਜ਼ਿਆਦਾ ਵੱਧ ਗਿਆ ਕੰਮ।
ਕੁੜੀ ਦੇ ਮਾਂ ਪਿਓ ਸਾਂਭਦੇ ਨੇ, ਹੈਲਪ ਕਰਦੇ?
ਨਹੀਂ ਨਹੀਂ, ਕੋਈ ਭੈਣਾਂ ਨਹੀਂ ਆ ਰਹੀਆਂ। ਇਹਦੀਆਂ ਭੈਣਾਂ ਹੈਗੀਆਂ ਵੱਡੀਆਂ ਵਾ, ਛੋਟੀ ਆ, ਉਹਨਾਂ ਦਾ ਉਹ ਆਉਣ ਜਾਣ ਨਹੀਂ ਰਹੇ, ਕੋਈ ਆਂਢ ਗੁਆਂਢ ਨਹੀਂ ਕੋਈ, ਕਿਉਂਕਿ ਅਗਰ ਆਪਾਂ ਇਸ ਤਰ੍ਹਾਂ ਹੀ ਬੋਲਾਂਗੇ ਕੋਈ ਆਊਗਾ ਨਹੀਂ। ਤਿੰਨ ਦਿਨ ਤੋਂ ਸੁੱਤੇ ਨਹੀਂ ਆ, ਦਵਾਈ ਦੇ ਕੇ ਵੀ ਸੌਣ ਨਹੀਂ ਦੇ। ਉਹ ਡਾਕਟਰ ਨੂੰ ਪੁੱਛਣ ਗਿਆ ਮੈਂ, ਮੈਡੀਸਨ ਲਿਆਂਦੀ ਆ, ਉਹਨੇ ਜੇ ਬਾਹਰ ਢਾਈ ਤਿੰਨ ਘੰਟੇ ਤੋਂ ਕਦੀ ਕਿਤੇ ਕਦੀ ਕਿਤੇ ਲੱਭ- ਲੱਭਿਆ ਤੇ ਆਪਣਾ ਸਿਰ ਆਪ ਹੀ ਸਿਰ 'ਚ ਮਾ- ਮਾਰਿਆ ਨੇ ਕੰਧ ਦੇ ਨਾਲ ਹੀ। ਫਿਰ ਫੜ ਕੇ ਲੈ ਕੇ ਆਏ, ਫਿਰ ਪੱਟੀ ਕਰਾਈ ਹੈ। ਉਹ ਰਾਤ ਦੀ ਗੱਲ ਹੈ, ਕੱਲ ਸ਼ਾਮ ਦੀ। ਸਾਰਾ ਕੁਛ ਬਾਈ ਵਿਕ ਗਿਆ ਮੇਰਾ, ਕਿ ਪ੍ਰਾਈਵੇਟ ਵੀ ਇੰਨਾ ਟ੍ਰੀਟਮੈਂਟ ਕਰਾਇਆ ਵਾ, ਪਰ ਇਸ ਵਕਤ ਜ਼ੀਰੋ ਹੋ ਗਿਆ। ਕੋਈ ਭੈਣ ਭਰਾ ਨਹੀਂ ਬਾਂਹ ਫੜਦਾ ਕੋਈ।
ਕੁਛ ਵੀ ਨਹੀਂ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਅਸੀਂ ਰਾਧਾ ਭੈਣ ਨੂੰ ਲੈ ਕੇ ਚੱਲੇ ਹਾਂ supneya da ghar Hasanpur. ਇਹ ਕਾਫੀ ਸਮੇਂ ਤੋਂ ਭੈਣ ਜਿਹੜੀ ਇਹ ਦਿਮਾਗੀ ਤੌਰ ਤੇ ਠੀਕ ਨਹੀਂ ਸੀ। ਇਹ ਰਾਤੀ ਭੈਣ ਨੇ ਕੰਧ ਦੇ ਨਾਲ ਟੱਕਰ ਮਾਰ ਕੇ ਤੇ ਆਪਣਾ ਸਿਰ ਹੈ ਜਿਹੜਾ ਸਿਰ ਵੀ ਉਹ ਪਾੜ ਲਿਆ ਵਾ।
ਨਹੀਂ, ਪ੍ਰਧਾਨ ਵੱਧ ਜਾਣਾ ਮੇਰਾ।
ਬਾਕੀ ਕੋਈ ਡਾਕਟਰ ਵੀ ਇੱਥੇ ਤਿਆਰ ਨਹੀਂ ਸੀ ਟਾਂਕੇ ਲਾਉਣ ਨੂੰ, ਸਿਰਫ ਪੱਟੀ ਕਰਾਈ ਆ।
ਮੈਂ ਚੰਗਾ ਹੁੰਦਾ ਏ, ਚੰਗਾ ਬਣਦਾ।
ਵਾਸਤੇ ਕੀਤੇ ਹਨ ਡਾਕਟਰ ਦੇ ਅਗਾੜੀ ਵੀ ਇਹਨਾਂ ਭੈਣ ਨੂੰ ਪੱਟੀ ਕਰ ਦਿਓ, ਤੇ ਕੋਈ ਪੱਟੀ ਕਰਨ ਲਈ ਵੀ ਤਿਆਰ ਨਹੀਂ ਸੀ। ਬਾਕੀ ਅਸੀਂ ਹੁਣ ਭੈਣ ਨੂੰ ਮਨੁੱਖਤਾ ਦੀ ਸੇਵਾ ਲੈ ਕੇ ਚੱਲੇ ਹਾਂ।
ਇਹਨਾਂ ਨੂੰ ਦੇ ਦਿਓ ਦਾਨ ਚ, ਮੰਜਾ ਵੀ ਇਹਨਾਂ ਨੂੰ ਦੇ ਦਿਓ ਦਾਨ ਚ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਭੈਣ ਦਾ ਨਾਂ ਰਾਧਾ ਜੀ। ਰਾਧਾ ਭੈਣ ਦਾ ਬੇਟਾ ਕਨਿਸ਼, ਵੀਹ ਸੌ ਪੰਦਰਾਂ ਦੇ ਵਿੱਚ ਕਨਿਸ਼ ਦਾ ਜਨਮ ਹੋਇਆ ਸੀਗਾ ਤੇ ਚੌਦਾਂ 'ਚ ਇਹਨਾਂ ਨੇ ਵਿਆਹ ਕਰਾਇਆ, ਲਵ ਮੈਰਿਜ। ਵਰਿੰਦਰ ਆ ਵੀਰ, ਬੜਾ ਚੰਗਾ ਪਰਿਵਾਰ ਆ, ਕੱਪੜੇ ਦੀ ਦੁਕਾਨ ਆ, ਸਭ ਕੁਝ ਸੀਗਾ, ਪਰ ਅੱਜ ਸਭ ਕੁਝ ਖਤਮ ਹੋ ਗਿਆ।
ਅੱਜ ਹੀ ਚੇਤਾ ਆਇਆ ਇਹਨੂੰ ਵੀ ਆ ਬਾਈ ਕਰਕੇ।
ਭੈਣ ਵਿਆਹ ਤੋਂ ਬਾਅਦ ਜਦੋਂ ਬੇਟਾ ਹੋਣ ਵਾਲਾ ਸੀਗਾ, ਅਪਸੈਟ ਹੋ ਗਏ ਥੋੜੇ, ਡਿਪਰੈਸ਼ਨ ਚਲੇ ਗਏ, ਕਿਉਂਕਿ ਇਹਨਾਂ ਦੀ ਮੰਮੀ ਨੂੰ ਵੀ ਪ੍ਰੋਬਲਮ ਸੀ।
ਪਹਿਲਾਂ ਸੁੱਤੀ
ਉਹ ਹੈਰੀਡਿਟੀ ਪ੍ਰੋਬਲਮ ਆ ਜਿਹੜੀ ਬਲੱਡ ਦੇ ਵਿੱਚ, ਅੱਗੋਂ ਭੈਣ ਨੂੰ ਵੀ ਪ੍ਰੋਬਲਮ ਆ ਗਈ ਨਾਲ। ਫਿਰ ਇੱਥੇ ਦੇਖੋ ਰਿਸ਼ਤੇਦਾਰ, ਭੈਣ ਭਰਾ ਸਾਰੇ ਮੂਕ ਦਰਸ਼ਨ ਬਣ ਕੇ ਤਮਾਸ਼ਾ ਦੇਖਦੇ ਆ।
ਇਹ ਤੇ ਕਲਾਊਡ ਜੰਮਿਆ ਜੇ ਇਹਦੇ। ਬੜਾ ਚਲਾਕ ਆ ਇਹ, ਬਹੁਤ ਚਲਾਕ ਹੈ, ਰੋਂਦਾ ਇਹ ਕਲਾਊਡ ਜੰਮਿਆ ਵੀ।
ਝੱਲਣ ਵਾਲਾ ਕੱਲਾ ਜਾਂ ਕਨਿਸ਼ ਆ ਜਾਂ ਕਨਿਸ਼ ਦਾ ਬਾਪ ਆ।
ਆਹ ਵੇਖੋ ਮੇਰਾ ਮੇਰਾ ਮੈਂ ਮੈਂ ਮੇਰਾ ਕੋਈ ਆਹ ਕਿੰਨੀ ਵਾਰ ਸਿਰ ਪਾੜਤਾ।
ਭੈਣ ਦਾ ਸਹੁਰਾ ਵੀ ਐਂ ਚੱਲ ਬਸਿਆ।
ਆਹ ਕੀ ਆ ਹੈਂ?
ਸੱਸ ਵੀ ਹੁਣ ਦੱਸਦੇ ਆ ਵੀ ਕਨਿਸ਼ ਦੀ ਦਾਦੀ ਵੀ ਕਿਰਾਏ ਤੇ ਕਿਤੇ ਹੋਰ ਰਹਿੰਦੀ ਹੈ, ਡਰਦੀ ਇਹ ਤੋਂ।
ਤੇ ਮੈਂ ਠੇਕਾ ਲੈ ਲਿਆ ਹੁਣ ਤੇ ਚੱਲ ਜੇ ਆਪਦੀ ਦਾਦੀ ਨੂੰ ਆਪਣੇ ਬੱਚੇ ਨੂੰ ਲੈ ਕੇ।
ਇੱਕ ਮਿੰਟ ਹੁਣ ਚੁੱਪ ਕਰਨਾ ਰਾਧੇ, ਮੇਰੀ ਗੱਲ ਮੰਨਣੀ ਨਹੀਂ ਭਰਾ ਦੀ? ਮੰਨੇਗੀ ਨਾ ਗੱਲ? ਸਾਰਾ ਸਿਰ ਪੜਵਾਇਆ ਹੋਇਆ ਭੈਣ ਨੇ, ਇੱਟ ਮਾਰ ਲਈ ਆਪਦੇ ਸਿਰ 'ਚ ਆਪ ਹੀ। ਖੂਨ ਮੂੰਹ ਤੇ ਜੰਮਿਆ ਪਿਆ, ਸਾਰੇ ਕੰਨਾਂ ਤੇ ਇੱਧਰ ਸਾਈਡਾਂ ਤੇ ਬਲੱਡ ਜੰਮਿਆ ਹੋਇਆ ਪੂਰਾ। ਇੱਕ ਸਿਰ ਤੇ ਪਹਿਲਾਂ ਐਡਾ ਸਾਰਾ ਟੱਕ ਲੱਗਿਆ ਹੋਇਆ ਉੱਪਰਲੇ ਪਾਸੇ, ਉਦੋਂ ਕਾਰ ਦਾ ਐਕਸੀਡੈਂਟ ਹੋ ਗਿਆ ਸੀ। ਮਤਲਬ ਪੜ੍ਹੀ ਲਿਖੀ ਹੈ ਭੈਣ। ਕਿੰਨਾ ਪੜ੍ਹੀ ਹੈ ਰਾਧਾ ਤੂੰ?
ਮੈਂ ਦਸ ਹੀ ਕਿਰਾਇਆ ਦੇ ਦੋ, ਮੈਂ ਆਪੇ ਪਹੁੰਚ ਪਹੁੰਚ ਜਾਣਾ ਵਾ।
ਚਲੋ ਕਿਰਾਇਆ ਦੇ ਦਾਂਗੇ। ਕਿੰਨਾ ਪੜ੍ਹੀ?
ਬਾਈ ਇਹ ਖਾਲਸਾ ਜੀ ਦੀਵਾਨ ਗੁਰਦਾਸਪੁਰ ਪੜ੍ਹੇ ਹੋਏ ਜੇ, ਅਹ ਇਹਨਾਂ ਦਾ ਹਰਕ੍ਰਿਸ਼ਨ ਖਾਲਸਾ ਜੀ ਦੀਵਾਨ ਨਾ
ਦਸ ਹੀ ਕੀਤੀਆਂ ਵਾ ਮੈਟ੍ਰਿਕ ਟੈਂਥ। ਐਵੇਂ ਹੀ ਕਰਦਾ ਏ, ਪੈਸੇ ਪੈਸੇ ਨਹੀਂ ਇਕੱਠੇ ਕਰਨੇ ਹੁਣ।
ਅੱਛਾ ਜੀ,
ਉੱਥੇ ਪੜ੍ਹੇ ਹੋਏ ਆ,
ਅੱਗੇ ਵੀ ਨਾਟਕ
ਤੁਸੀਂ ਉੱਥੇ ਹੀ
ਸਾਡੇ ਤੇ
ਕਰਦਾ ਸੀ ਦੀਦੀ ਇਹ
ਮਿਲੇ ਸੀਗੇ?
ਨਹੀਂ,
ਹਾਂ,
ਇਹਨਾਂ ਅੱਗੇ ਵੀ ਇਹ ਨਾਟਕ ਕਰਦਾ ਸੀ, ਪੈਸੇ ਨਹੀਂ ਇਕੱਠੇ ਕਰਨੇ।
ਸਾਡੇ ਤੇ ਚਲੋ ਹੈ ਹੀ ਮੰਦਰ ਹੀ ਜਿੱਥੇ ਇਹਦੀ ਪਰਵਰਿਸ਼ ਹੋਈ ਆ।
ਤਾਨਿਸ਼ ਨੂੰ ਪੁੱਛੋ, ਅਸੀਂ ਇੱਕ ਵਾਰੀ
ਅੱਛਾ ਜੀ, ਉੱਥੇ ਹੀ
ਫੈਮਿਲੀ
ਪੈਸੇ ਇਕੱਠੇ ਕੀਤੇ
ਤੁਹਾਡਾ
ਸ਼ੁਰੂ ਤੋਂ ਜਾਂਦੇ ਸੀ ਨਾ ਸਾਡੀ
ਸੀ।
ਓਕੇ ਓਕੇ।
ਸਟਾਰਟਿੰਗ ਤੇ। ਹਾਂਜੀ
ਫਿਰ ਤੁਸੀਂ ਦੋਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ, ਲਵ ਮੈਰਿਜ ਕਰਾ ਲਈ।
ਹਾਂਜੀ ਹਾਂਜੀ ਬਾਈ।
ਠੀਕ ਹੈ।
ਤੁਸੀਂ ਇਹਨੂੰ ਪੁੱਛੋ, ਅਸੀਂ ਉਹ ਝੰਡੇ ਵੇਚੇ ਹੈਂ, ਅਸੀਂ ਉਹ ਰੁਮਾਲੇ ਲਏ, ਜਿਹੜੀ ਸੱਚ ਗੱਲ ਆ।
ਹੂੰ
ਕਿੰਨੀ ਗਰੀਬੀ ਅਸੀਂ ਜਦੋਂ ਇਹ ਕੁੱਟ ਕੇ ਬਾਹਰ ਕੱਢ ਦਿੰਦਾ ਸੀ, ਚਲਾਕ ਵੱਡਾ ਲੂੰਬੜ, ਨਾ ਬੱਚੇ ਨੂੰ ਵੇਂਦਾ ਸੀ ਨਾ ਮੈਨੂੰ, ਨਾ ਠੰਡ ਨਾ ਗਰਮੀ। ਦੱਸੋ ਹਾਲਾਤ ਤੇ ਕਹਿੰਦੇ ਰੱਬ ਨਾ ਕਰੇ ਜੇ ਕੋਈ ਕਰਕੇ ਮੈਨੂੰ ਮਾਰ ਦੇ, ਮੇਰੀ ਕੀ ਇੱਜ਼ਤ ਰਹੂ।
ਨਾ ਬਾਈ ਕੋਈ ਆਂਢ ਗੁਆਂਢ, ਨਾ ਕੋਈ ਭੈਣ ਭਰਾ, ਕਿ ਡਰਦੇ ਆ, ਕੋਈ ਨਹੀਂ ਆਉਂਦਾ।
ਸਵਾਹ ਆਂਢ ਗੁਆਂਢ ਬਚਾਉਂਦੇ ਆ, ਝੂਠ ਨਹੀਂ ਬੋਲਣਾ। ਆਹ ਵੇਖ ਲਓ, ਨਹੀਂ ਉਹ ਬਚਾਉਂਦੇ ਹੁਣ।
ਅੰਦਰੋਂ ਬਾਹਰੋਂ ਗੇਟ ਭੰਨਿਆ ਹੋਇਆ ਵਾ, ਉਹ ਵੈਲਡਿੰਗ ਕਰਾਉਣ ਵਾਸਤੇ ਵੀ ਕੋਈ ਨਹੀਂ ਆਇਆ, ਖੁੱਲਾ ਛੱਡ ਕੇ ਆਏ ਦਰਵਾਜ਼ਾ।
ਆਹ ਵੇਖੋ ਉਹ ਆਉਂਦੇ ਹੁਣ, ਆਹ ਝੂਠ ਨਹੀਂ ਬੋਲ। ਆਹ ਵੇਖ ਲਓ, ਕਿਉਂ ਨਹੀਂ?
ਚਾਰ ਮਹੀਨੇ ਪਹਿਲਾਂ ਪਹਿਲਾਂ ਵੀ ਅੱਜ ਤੋਂ ਪੰਜ ਚਾਰ ਮਹੀਨੇ।
ਆਹ ਵੇਖੋ, ਆਹ ਵੇਖਿਓ, ਆਹ ਵੇਖਿਓ,
ਹੂੰ ਹੂੰ
ਇਹਦੀ ਕੰਡੀਸ਼ਨ ਵੀ ਇਹ ਨਹੀਂ ਬਾਈ, ਹੈਲਥੀ ਹੀ, ਇੰਟੈਲੀਜੈਂਟ ਆ।
ਬੰਨਦਾ ਏ ਰੱਸੀਆਂ ਦਾ।
ਦੱਸੀ
ਜਿੱਥੇ ਜਿੱਥੇ ਕਿਸੇ ਨੇ ਕਿਹਾ ਮੈਂ ਲੈ ਕੇ ਗਿਆ, ਜਿੱਥੇ ਜਿੱਥੇ ਕਿਸੇ ਨੇ ਕਿਹਾ ਮੈਂ ਲੈ ਕੇ ਜਾਂਦਾ ਰਿਹਾ।
ਇਹਨੂੰ ਬੋਲੀ ਜਾਣ ਦੋ, ਮਤਲਬ ਆ ਆਂਸੂ ਮਗਰ ਮੱਛ ਨੱਚ
ਨਹੀਂ ਤਾਂ ਲੋਕ ਕੀ ਕਰਦੇ ਆ, ਫੜਦੇ ਆ, ਕੱਢ ਦਿੰਦੇ ਬਾਹਰ, ਕਿਉਂਕਿ ਇਹਦੇ ਪਿੱਛੇ ਵੀ ਆਉਣ ਵਾਲਾ ਬਾਈ ਕੋਈ ਨਹੀਂ ਆਉਣ ਦਿਆ।
ਇਹ ਨਾਟਕ ਮੈਨੂੰ ਨਹੀਂ ਆਉਂਦੇ ਕਰਨੇ, ਮੈਨੂੰ ਤਾਂ ਇੰਨੇ ਨਾਟਕ ਆਉਂਦੇ ਨਹੀਂ ਕਰਨੇ।
ਕੋਈ ਨਾ ਵਰਿੰਦਰ, ਕੋਈ ਨਾ ਵੀਰੇ, ਅਸੀਂ ਤੇਰੇ ਭਰਾ ਵਾਂ, ਅਸੀਂ ਤੇਰੇ ਨਾਲ ਆ, ਹਨਾ। ਦੇਖਾ ਵੀਰੇ ਹੁਣੀ ਤੇਰੇ ਨਾਲ ਕਮਲਜੀਤ ਹੁਣੀ ਲੈ ਕੇ ਆਇਆ ਤੈਨੂੰ ਉੱਥੋਂ, ਹਨਾ।
ਪੈਸੇ ਲੈਣੇ ਨੇ, ਪੈਸਾ ਦਓ ਇਹਨੂੰ ਬਾਂਦਰ ਨੂੰ।
ਉਹਦੇ ਬਾਈ ਉਹਨਾਂ ਨੂੰ ਆਖਿਆ, ਕਹਿੰਦੇ ਕੋਈ ਨਹੀਂ,
ਅਸੀਂ ਵੀ ਤੇਰਾ ਪੂਰੀ ਸਪੋਰਟ ਕਰਾਂਗੇ।
ਇਹਦੀ ਮੋਟਰਸਾਈਕਲ ਕਰਾ ਕੇ ਦਓ, ਸਿਆਪਾ ਨਿਬੜੇ।
waheguru ਮਿਹਰ ਕਰੇ, ਠੀਕ ਹੋ ਕੇ ਤੂੰ ਆਪਣੇ ਘਰ ਦੇ ਵਿੱਚ ਵਧੀਆ ਰਵੇਂ, ਤੇਰੇ ਬੱਚਾ ਤੇ ਤੇਰੀ ਵਾਈਫ ਤੁਸੀਂ ਸੁਖੀ ਵਸੋ। ਸਾਡੀ ਇਹੀ ਮਹਾਰਾਜ ਅੱਗੇ ਅਰਦਾਸ ਵੀ ਆ ਤੇ ਸਾਡੀ ਕੋਸ਼ਿਸ਼ ਵੀ ਇਹੀ ਰਹੂਗੀ।
ਨਹੀਂ ਨਹੀਂ,
ਠੀਕ ਆ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ।
ਤੁਸੀਂ ਬਚਾਉਣਾ ਬਾਈ।
ਤੇ ਭੈਣ ਵਾਸਤੇ ਅਰਦਾਸ ਕਰਿਓ ਬਸ।
ਮੈਨੂੰ ਨਾ ਬਾਰ ਬਾਰ ਇਹਨੂੰ ਚੁੱਕ ਚੁੱਕ ਕੇ ਪਾਗਲ ਹੈਗਾ ਵਾ, ਖੋਲ ਕੇ ਨਹੀਂ ਛਿੱਤਰ ਖਾਵਾਂ। ਮੁੰਡਾ ਲੈ ਲੈ, ਹਾਏ ਹੁਣ ਥੋੜਾ ਦੇਤਾ ਇਹਨੂੰ।
ਇੱਥੇ ਦਵਾਈਆਂ ਦੀ ਨਹੀਂ ਲੋੜ, ਦੁਆਵਾਂ ਦੀ ਲੋੜ ਆ।
ਮਕਾਨ ਨਾਲ ਖਾ ਲੈਣ, ਮੈਂ ਕੀ ਲੈਣਾ ਗੰਦੇ ਜਿਹੇ ਮਕਾਨ ਤੋਂ, ਸਾਈਨ ਕਰਾ ਲੈਣ।
ਇੱਥੇ ਇਸ ਭੈਣ ਨੂੰ ਡਾਕਟਰਾਂ ਨੇ ਨਹੀਂ, ਤੁਹਾਡੀਆਂ ਅਸੀਸਾਂ ਨੇ ਠੀਕ ਕਰਨਾ। ਜਨ ਕੀ ਅਰਦਾਸ ਬਿਰਥੀ ਨਾ ਜਾਵੇ, ਤੁਹਾਡੀ ਕੀਤੀ ਹੋਈ ਅਰਦਾਸ ਖਾਲੀ ਨਹੀਂ ਜਾਂਦੀ ਭਾਈ। ਬਸ ਇੰਨੀ ਕੁ ਬੇਨਤੀ ਆ, ਅਰਦਾਸ ਇੱਕ ਵਾਰੀ ਦਿਲ ਤੋਂ ਕਰਿਓ ਵੀ ਆ ਭੈਣ ਠੀਕ ਹੋ ਕੇ ਆਪਣਾ ਪਰਿਵਾਰ ਸਾਂਭ ਲਵੇ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਦਸ ਸਾਲ ਹੋ ਗਏ ਆ ਤੇ ਇਹ ਦਰ ਦਰ ਦੀਆਂ ਠੋਕਰਾਂ ਇਹ ਖਾਂਦੀ ਆ। ਘਰ ਦਾ ਸਭ ਕੁਝ ਬਰਬਾਦ ਹੋ ਗਿਆ, ਬੱਚੇ ਦੀ ਪੜ੍ਹਾਈ ਖਤਮ ਹੋ ਗਈ, ਬੱਚੇ ਨੂੰ ਪ੍ਰੋਪਰ ਸਹੀ ਬੋਲ ਵੀ ਨਹੀਂ ਹੁੰਦਾ, ਉਹਦੀ ਆਵਾਜ਼ ਵੀ ਨਹੀਂ ਸਹੀ, ਪੜ੍ਹਾਈ ਵੀ ਡਿਸਟਰਬ ਹੋ ਗਈ।
ਤਾਂ ਨਹੀਂ ਝੂਠ ਨਹੀਂ ਬੋਲਣਾ ਪੁੱਤ। ਬੱਸ ਸਟੈਂਡ ਦਾ ਮੈਨੂੰ ਪਤਾ ਕਿੱਥੇ ਆ। ਪਵਨ ਵੀਰ ਕੋ ਕਿੱਥੇ ਜਾਣਾ?
ਪੰਜਵੀਂ ਕਲਾਸ 'ਚ ਪੜ੍ਹਦਾ ਪਰ ਉਹ ਦੱਸ ਨਹੀਂ ਪਾ ਰਿਹਾ ਮੈਂ ਕਿਹੜੀ ਕਲਾਸ 'ਚ ਆ, ਹਨਾ।
ਐਨਕ
ਤੇ ਮਤਲਬ ਪੂਰੇ ਤਾਣਾ ਬਾਣਾ ਸਾਰਾ ਹੀ ਮਤਲਬ ਉਲਝਿਆ ਪਿਆ ਇਸ ਟਾਈਮ। ਤੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਹੋ ਰਿਹਾ ਉਹ ਤਨਿਸ਼ ਦਾ ਹੋ ਰਿਹਾ ਵਾ। ਤਨਿਸ਼ ਦੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ, ਇਹਦੇ ਭਵਿੱਖ ਦੇ ਵਿੱਚ ਜਿਹੜਾ ਮੂਹਰੇ ਹਨੇਰਾ ਹੋਈ ਜਾਂਦਾ ਨਾ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਵੀ ਚਾਨਣ ਕਰ ਸਕੀਏ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਵੀ ਦੀਵਾ ਜਾਂ ਦੀ ਲੌ ਬਾਲ ਸਕੀਏ, ਤਾਂ ਇੱਕ ਅਰਦਾਸ ਕਰਿਓ, ਇੱਕ ਦੁਆ ਕਰਿਓ ਭੈਣ ਰਾਧਾ ਵਾਸਤੇ। ਭੈਣ ਰਾਧਾ ਪੂਰਾ ਨਾਂ ਕੀ ਤੇਰਾ?
ਹਾਂ, ਰਾਧਾ ਰਾਣੀ ਜਸਪਾਲ ਧਵਨ ਲਿਖਾਤਾ ਇਹਨਾਂ ਨੇ ਆਧਾਰ ਕਾਰਡ ਤੇ।
ਰਾਧਾ ਰਾਣੀ ਭੈਣ ਹੈ ਨਾ, ਜਸਪਾਲ ਧਵਨ। ਪੂਰਾ ਨਾਂ ਕੀ ਹੈ ਵੈਸੇ ਦਾ ਤੇਰਾ?
ਰਾਧਾ ਤਾਂ ਵਧੀਆ ਸਰ।
ਰਾਵਾ ਰਾਧਾ ਧਵਨ, ਰਾਧਾ ਰਾਣੀ ਧਵਨ ਇਸ ਭੈਣ ਦਾ ਨਾਂ।
ਹਾਂਜੀ।
ਪਲੀਜ਼ ਇਸ ਭੈਣ ਵਾਸਤੇ ਇੱਕ ਅਰਦਾਸ ਕਰ ਦਿਓ। ਦਵਾਈਆਂ ਤਾਂ ਇੱਕ ਬਹਾਨਾ ਬਣਨਾ, ਮਿੱਟੀ ਦੀ ਚੁੰਡੀ ਵੀ ਦਵਾਈ ਬਣ ਜਾਂਦੀ ਆ ਜਦੋਂ ਉਹਦੀ ਨਿਗਾਹ ਸਿੱਧੀ ਹੁੰਦੀ, ਜਦੋਂ ਉਹਦੀ ਕਿਰਪਾ ਹੋਣੀ ਆ ਨਾ, ਤਾਂ ਆ ਮੱਥੇ 'ਚੋਂ ਡੁੱਲਦਾ ਹੋਇਆ ਖੂਨ ਆ ਜਿਹੜਾ, ਇਹੀ ਸੰਧੂਰ ਬਣ ਜਾਣਾ ਇਹਦਾ, ਇਹੀ ਇਹਦਾ ਸੁਭਾਗ ਤੇ ਇਹਦਾ ਬੱਚਾ ਤੇ ਇਹਦਾ ਪਰਿਵਾਰ ਸਭ ਸੁੱਖ ਸ਼ਾਂਤੀ ਦੇ ਨਾਲ ਜੀਵਨ ਬਤੀਤ ਕਰੂਗਾ।
ਨਾ ਕਰੋ ਪਾਗਲਖਾਨੇ, ਪਾਗਲਖਾਨੇ ਤਾਂ ਨਾ ਹੀ ਕਰੋ ਨਾ।
ਕੋਈ ਨਹੀਂ ਕਰਦੇ ਪੁੱਤ, ਕੋਈ ਪਾਗਲਖਾਨੇ ਤੈਨੂੰ ਕੌਣ ਦੇ ਦਿੰਦੇ ਆ, ਦੱਸ, ਕੋਈ ਗੱਲ ਨਹੀਂ, ਦੇ ਦਿੰਦੇ।
ਜੋ ਇਹਨੂੰ ਚਾਹੀਦਾ ਇਹਨੂੰ ਦਿਓ, ਬੱਚੇ ਨੂੰ ਇਹਨੂੰ ਦਿਓ। ਮੈਂ ਕੀ ਮਨਾ ਕੀਤਾ?
ਤੂੰ ਪਹਿਲਾਂ ਤੂੰ ਮੈਨੂੰ ਇਹ ਦੱਸ ਰਾਧਾ ਭੈਣੇ, ਤੂੰ ਇਹਨੂੰ ਪਿਆਰ ਕਰਦੀ ਤੈਨੂੰ ਬਹੁਤ ਪਿਆਰ ਕਰਦੀ ਨਾ?
ਕਰਦੀ ਤਾਂ ਹੀ ਤਾਂ ਕਹਿਣ ਦਈ ਮੇਰੀ ਪੱਟੀ ਬਦਲ ਦੇ।
ਫਿਰ ਇਹਦੀ ਖਾਤਰ ਹੁਣ ਤੂੰ ਨਾ ਚੁੱਪ ਕਰਕੇ ਵੀਰਾ ਜਿਵੇਂ ਤੈਨੂੰ ਕਹਿੰਦਾ ਉਹ ਮੈਂ ਗੱਲ ਮੰਨਣੀ, ਮੰਨੇਗੀ ਨਾ?
ਮੈਨੂੰ ਤੇਰੀ ਪੱਟੀ ਬਸ ਇੱਥੇ ਇੱਥੇ
ਹਾਂ, ਚਲੋ ਬਸ ਇੰਨੀਆਂ ਕੁ ਬੇਨਤੀਆਂ। ਇੱਕ ਸਾਡਾ ਹੋਰ ਛੋਟਾ ਜਿਹਾ ਸੁਨੇਹਾ, ਤੁਹਾਡੇ ਆਂਢ ਗੁਆਂਢ ਇਸ ਤਰ੍ਹਾਂ ਦਾ ਕੋਈ ਕੇਸ ਹੁੰਦਾ ਨਾ, ਪਲੀਜ਼ ਉਹਦੀ ਮਦਦ ਲਈ ਅੱਗੇ ਆਇਆ ਕਰੋ। ਠੀਕ ਹੈ ਗਾਲਾਂ ਕੱਢਦੀ ਹੋਊ ਇਹ, ਠੀਕ ਹੈ ਲੜਦੀ ਹੋਊ, ਪਰ ਆਪਾਂ ਫੇਰ ਵੀ ਆਪਣਾ ਫਰਜ਼ ਨਿਭਾਉਣਾ ਭਾਈ।
ਪੈਰ
ਜੇ ਗਾਲਾਂ ਕੱਢਦੀ ਹੈ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਹੁਣ ਉਹਨੂੰ ਛੱਡ ਦੇਣਾ, ਹਨਾ। ਬਾਕੀ ਬਾਈ ਦੱਸਦਾ ਵੀ ਮੇਰੀ ਮਹੱਲੇ ਵਾਲੇ ਜਾਂ ਹੋਰਾਂ ਨੇ ਵੀ ਮਦਦ ਕੀਤੀ ਹੈ ਬਹੁਤ, ਪਰ ਅੱਜ ਇਹਨੂੰ ਇੱਥੇ ਲੈ ਕੇ ਆਉਣ ਲਈ ਸਾਡੀ ਟੀਮ ਦੇ ਮੈਂਬਰਾਂ ਨੂੰ ਉੱਥੇ ਜਾਣਾ ਪਿਆ, ਉਹ ਲੈ ਕੇ ਆਏ ਨੇ ਇੱਥੇ ਨਾਲ।
ਨਹੀਂ ਬਾਬਾ ਜੀ ਨਾ ਪੁੱਤ, ਇਹ ਛਿੱਲੀ ਦੇ ਨਾ ਉਹਦੇ ਮਾਸ
ਤੇ ਆਪਾਂ ਜੇ ਰਲ ਮਿਲ ਕੇ ਇੱਕ ਦੂਜੇ ਦੀ ਮਦਦ ਕਰੀਏ ਨਾ, ਜੇ ਕਿਸੇ ਦੇ ਘਰ 'ਚ ਇੱਦਾਂ ਦੇ ਹਾਲਾਤ ਬਣ ਗਏ ਆ ਭਾਈ, ਤਾਂ ਆਪਾਂ ਨਾਲ ਖੜੀਏ, ਸਾਥ ਦਈਏ। ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਹਰ ਪੰਦਰਾਂ ਦਿਨਾਂ ਬਾਅਦ ਕੈਂਪ ਲੱਗਦਾ, ਜਿਹਦੇ ਵਿੱਚ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੀਆਂ ਦਵਾਈਆਂ ਲੰਗਰ ਦੇ ਰੂਪ ਦੇ ਵਿੱਚ ਦਿੱਤੀਆਂ ਜਾਂਦੀਆਂ, ਮਹੀਨੇ ਮਹੀਨੇ ਦੀ ਦਵਾਈ ਦਿੱਤੀ ਜਾਂਦੀ। ਤੇ ਅਸੀਂ ਭੈਣ ਦਾ ਇਲਾਜ ਇੱਥੇ ਸ਼ੁਰੂ ਕਰਨ ਲੱਗੇ ਹਾਂ।
ਆਪੇ ਦਵਾਈ ਲੈ ਆਉਣਗੇ ਉਹ
ਬਸ ਮਹਾਰਾਜ ਮਿਹਰ ਕਰਨ, ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਸਾਡੀ ਰਾਧਾ ਭੈਣ ਠੀਕ ਹੋਵੇ।
ਢਿੱਲੋਂ ਭਾਜੀ ਹੋਣੀ ਆ। ਵੇਖੋ ਕਰਨ ਦਵਾਈ ਆਪੇ ਮੰਗਾ ਲਿਆ ਕਰੂਗਾ।
waheguru ਜੀ ਕਾ ਖਾਲਸਾ, waheguru ਜੀ। ਧੰਨਵਾਦ ਬਾਈ ਕਮਲਜੀਤ, ਧੰਨਵਾਦ ਬਾਈ ਰਣਜੋਤ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ।
ਮੈਂ ਆਹ ਆਹ ਵੇਖੋ ਵੀਰੇ
ਵਰਿੰਦਰ ਫਿਕਰ ਨਹੀਂ ਕਰਨਾ ਤੂੰ, ਅੱਛਾ ਅਸੀਂ ਤੇਰੇ ਨਾਲ ਆ, ਬਿਲਕੁਲ ਨਹੀਂ ਫਿਕਰ ਕਰਨਾ, ਠੀਕ ਹੈ ਪੁੱਤ। ਤੂੰ ਗਾਣੇ ਵੀ ਗਾਉਂਦਾ ਸੀ, ਸਿੰਗਰ ਵੀ
ਬਾਥਰੂਮ
ਹਾਂਜੀ
ਹੈ ਵੀਰਾ। ਇੱਕ ਹੋਰ ਗੱਲ ਮੈਂ ਸ਼ੇਅਰ ਕਰਨੀ ਸੀ, ਵੀਰਾ ਸਿੰਗਰ ਆ, ਜਿਹੜੇ ਸਿੰਗਰ ਆ ਆਹ ਡਿਊਟ ਗਾਉਂਦੇ ਆ, ਉੱਥੇ ਵੀਰਾ ਸਟੇਜਾਂ ਤੇ ਡਿਊਟ ਗਾਉਂਦਾ ਸੀ, ਬੜਾ ਵਧੀਆ ਸਿੰਗਰ ਆ, ਪਰ ਹਾਲਾਤਾਂ ਨੇ ਐਸਾ ਗੀਤ ਗਾਇਆ ਵੀ ਜ਼ਿੰਦਗੀ।
ਫਿਰੋਜ਼ ਖਾਨ ਨੂੰ ਆਂਦਾ ਤੂੰ ਨਹੀਂ ਏਦਾਂ ਕਰੀਦੇ, ਜਾਣ ਕੇ ਵੀ ਕੁਛ ਕਰਦਾ ਨਾਟਕ, ਚਲਾਕ ਵੀ ਬੜਾ ਜੇ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਧੰਨਵਾਦ ਉਹਦਾ ਕਰੀ, ਜਦੋਂ ਠੀਕ ਹੋ ਕੇ ਜਾਓਗੇ ਉਦੋਂ ਕਰੀ ਧੰਨਵਾਦ, ਠੀਕ ਹੈ? ਅਜੇ ਕੋਈ ਹਾਂ।
ਕਿ ਦਵਾਈਆਂ ਦਵਾਈਆਂ ਨਾਲ ਵੀ ਹੱਥ ਫੜਾਏ ਹੋ ਜੇ।